ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੁਰਦੁਆਰਾ ਸ਼੍ਰੀ ਬੀੜ ਗੁਰੂ ਜੰਡ ਸਾਹਿਬ ਪਹੁੰਚੇ ਹੋਏ ਹਾਂ ਦਰਸ਼ਨ ਕਰਨ ਦੇ ਲਈ, ਤੇ ਤੁਹਾਨੂੰ ਅੱਜ ਆਪਾਂ ਇੱਥੇ ਦਰਸ਼ਨ ਕਰਵਾਉਂਦੇ ਹਾਂ। ਸੋ ਇਹ ਜੋ ਤੁਸੀਂ ਮੇਰੇ ਸਾਹਮਣੇ ਦਰਸ਼ਨ ਕਰ ਰਹੇ ਹੋ ਜੀ, ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਸੋ ਇਹ ਇੱਕ ਇਤਿਹਾਸਿਕ ਸਥਾਨ ਆ, ਜੋ ਕਿ ਜਿਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਬਿਰਾਜਮਾਨ ਹੋਏ ਸਨ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜੀ, ਚਮਕੌਰ ਸਾਹਿਬ ਤੋਂ 2 ਕੁ ਮੀਲ ਦੂਰੀ 'ਤੇ ਸਥਿਤ ਆ। ਚਮਕੌਰ ਸਾਹਿਬ ਤੋਂ ਅੱਗੇ ਵਧਦੇ ਹਾਂ, ਗੁਰੂ ਸਾਹਿਬ ਜੀ ਇਸ ਸਥਾਨ 'ਤੇ ਪਹੁੰਚੇ ਸਨ। ਸੋ ਇਤਿਹਾਸ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਂਝਾ ਕਰਵਾਊਂਗਾ, ਜੋ ਗੁਰਦੁਆਰਾ ਸਾਹਿਬ ਦਰਸਾਇਆ ਗਿਆ ਹੈ, ਤੇ ਅੰਦਰ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ। ਤੇ ਇੱਥੇ ਇੱਕ ਜੰਡ ਦਾ ਰੁੱਖ ਹੈ, ਇਤਿਹਾਸਿਕ ਰੁੱਖ, ਤੇ ਉਹਦੇ ਵੀ ਮੈਂ ਤੁਹਾਨੂੰ ਦਰਸ਼ਨ ਕਰਵਾਵਾਂਗਾ। ਸਾਰੇ ਵੀਡੀਓ ਦੇ ਵਿੱਚ ਬਣੇ ਰਹੋ। ਸੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇਤਿਹਾਸ ਵੀ ਸਾਂਝਾ ਕਰ ਦਿੰਦਾ। ਇਸ ਸਥਾਨ 'ਤੇ ਜੋ ਕਿ ਇਤਿਹਾਸ ਦੱਸਿਆ ਜਾਂਦਾ, ਗੁਰੂ ਸਾਹਿਬ ਨੇ ਇੱਥੇ ਦਾਤਣ ਕਰ ਰਹੇ ਸੀ, ਤੇ ਦਾਤਣ ਗੱਡੀ ਸੀ ਤੇ ਉਹ ਉਸੇ ਤਰੀਕੇ ਨਾਲ ਹਰੀ ਹੋ ਗਈ ਸੀ, ਤੇ ਉਹਨੇ ਇੱਕ ਰੁੱਖ ਦਾ ਰੂਪ ਬਣ ਗਿਆ ਸੀਗਾ। ਤੇ ਉਹੀ ਰੁੱਖ ਦੇ ਤੁਹਾਨੂੰ ਮੈਂ ਅੱਗੇ ਜੰਡ ਦੇ ਦਰਸ਼ਨ ਕਰਵਾਵਾਂਗਾ, ਜੋ ਕਿ ਜੰਡ ਦਾ ਰੁੱਖ ਹੈ, ਗੁਰਦੁਆਰਾ ਦੇ ਬੈਕ ਸਾਈਡ 'ਤੇ ਉਹ ਬਿਰਾਜਮਾਨ ਹੈ। ਸੋ ਚੱਲਦੇ ਹਾਂ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਦਰਸ਼ਨ ਕਰੀਏ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ।
ਇਹ ਉਹ ਇਤਿਹਾਸਿਕ ਸਥਾਨ ਹੈ ਜੀ ਤੇ ਉਹ ਜੰਡ ਦਾ ਇਤਿਹਾਸਿਕ ਦਰਖਤ ਆ, ਜੋ ਕਿ ਗੁਰੂ ਸਾਹਿਬ ਦੇ ਸਮੇਂ ਤੋਂ ਇੱਥੇ ਸਥਿਤ ਆ। ਫੁੱਲ ਬਾਈ ਇੱਥੇ ਬਹੁਤ ਸੋਹਣੇ ਸੋਹਣੇ ਲੱਗੇ ਹੋਏ ਆ। ਆਹ ਦੇ ਕਿੰਨੇ ਸੋਹਣੇ ਆ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਸੋ ਇਹ ਤੁਸੀਂ ਦਰਸ਼ਨ ਕੀਤੇ ਹੈ ਜੀ Gurudwara Jand sahib ਜੀ ਦੇ, ਜੋ ਕਿ ਇਤਿਹਾਸਿਕ ਸਥਾਨ। ਤੁਹਾਨੂੰ ਮੈਂ ਇਤਿਹਾਸ ਬਾਰੇ ਵੀ ਦੱਸਿਆ ਵਾ, ਇਤਿਹਾਸ ਦਿਖਾਇਆ ਵੀ ਹੈ। ਤੁਸੀਂ ਪਿੰਡ ਮਹਿਤੋਤ ਕਲਾਂ ਦੇ ਕੋਲੇ ਚਮਕੌਰ ਸਾਹਿਬ ਤੋਂ 2 ਮੀਲ ਦੂਰੀ 'ਤੇ ਸਥਿਤ ਹੈ, ਤੋਂ ਇੱਥੇ ਤੁਸੀਂ ਦਰਸ਼ਨ ਕਰਨ ਆ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।